ਆ ਚੱਕ ਦੋ ਬੰਬੇ ਵਾਲੇ ਕੈਮਰਾ ਨਹੀਂ ਪਿੱਛੇ ਹਟਦਾ।
ਲੈ ਗੱਡੀ ਤਿਆਰ ਹੈ ਜੀ ਆਪਣੀ ਅੱਜ। ਲਓ ਵੀ ਮਿੱਤਰੋ, ਆਪਣਾ ਤਿੰਨ ਕਰੋੜੀ ਸਮਾਨ ਕਹਿੰਦਾ ਸਾਹਮਣੇ ਖੜਾ ਹੈ ਪ੍ਰੋਜੈਕਟ। ਦੇਖੋ ਫਿਰ, johndeere ਦੀ ਸਭ ਤੋਂ ਵੱਡੀ ਸੀਰੀਜ਼ ਦਾ ਟਰੈਕਟਰ ਆਪਣਾ ਇਹ ਇਕਵੰਜਾ ਤੀਹ ਐਮ ਸੀਰੀਜ਼। ਸਾਈਜ਼ ਚੈੱਕ ਕਰੋ, ਟਰੈਕਟਰ ਚੈੱਕ ਕਰੋ, ਸੀ ਆਰ ਡੀ ਟਰੈਕਟਰ ਆਪਣਾ ਇਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਲੈ ਕੇ ਆ ਰਹੇ ਹਾਂ ਤੁਹਾਡੇ ਕੋਲ ਅੱਜ ਇਕਵੰਜਾ ਤੀਹ ਐਮ ਸੀਰੀਜ਼। ਥੰਬਨੇਲ ਤੁਸੀਂ ਪੜ੍ਹ ਚੁੱਕੇ ਨੇ ਸਾਡਾ, ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਆਪਣੀ ਪੂਰਾ ਬਲੌਗ। ਜੁੜੇ ਰਹੋ ਸਾਡੀ ਇਸ ਵੀਡੀਓ ਦੇ ਨਾਲ। ਹਾਂਜੀ ਪ੍ਰੇਮ ਬਾਈ, ਕਿੱਦਾਂ ਅੱਜ ਕਰ ਰਹੇ ਡਿਲੀਵਰੀ ਝੋਟੇ ਦੀ?
ਵਧੀਆ ਵਧੀਆ ਵੀਰੇ, ਵਧੀਆ ਜੀ। ਹਾਂਜੀ ਹਾਂਜੀ, ਆਹ ਫੁੱਲ ਫੁੱਲ ਲਾ ਕੇ ਅੱਜ ਹਨਾ ਘੈਂਟ ਬਣਾ ਦੇਣੀ ਗੱਲ।
ਕਰ ਦੋ ਬਾਈ ਪੂਰੀਆਂ ਨਾ, ਬੰਬ ਬਣਾ ਦਿਓ ਗੱਲਬਾਤ। ਆਹ ਖੜਾ ਬਾਈ ਸਾਹਮਣੇ। ਮੌਸਮ ਬਾਈ ਖੁੱਲ ਗਿਆ ਪੂਰਾ ਅੱਜ। ਜਹਾਜ਼ ਨੂੰ ਮੋੜਨਾ ਕਿਹੜਾ ਸੌਖਾ ਹੈ, ਕਿੰਨੀ ਤਾਂ ਜਗ੍ਹਾ ਚਾਹੀਦੀ ਪਹਿਲਾਂ ਇਹਨੂੰ ਮੋੜਨ ਵਾਸਤੇ, ਬਾਹਲੀ ਸਪੇਸ ਚਾਹੀਦੀ ਇਹਨੂੰ ਵੜਨ ਵਾਸਤੇ ਵੀ। ਚੈੱਕ ਕਰੋ ਬਈ ਟਰੈਕਟਰ 'ਚ ਗੱਲਬਾਤ। ਇਹ ਲੈਂਡ ਫੋਰਸ ਕੰਪਨੀ ਦਾ ਬੇਲਰ ਹੈ ਆਪਣਾ, johndeere ਦੇ ਨਾਲ ਹੀ ਇਹਦਾ ਟਾਈ ਅਪ ਹੈ। ਮੇਡ ਇਨ ਜਰਮਨੀ ਹੈ ਇਹ, ਬਾਹਰੋਂ ਇੰਪੋਰਟ ਹੋਇਆ ਸਿੱਧਾ ਹੀ। ਇਹ ਕੀ ਹਾਲ ਚਾਲ ਹੈ?
ਹਾਲ ਚਾਲ ਸੈੱਟ ਹੈ ਜੀ।
ਕੈਮਰੇ ਤੇ ਕੈਮਰਾ ਚੱਲਦਾ ਅੱਜ ਪੂਰਾ।
ਦੇਖੋ ਮਿੱਤਰੋ, ਵਿਊ ਕਿੰਨਾ ਘੈਂਟ ਲੱਗ ਰਿਹਾ ਵਾ।
ਲੈ ਬਾਈ ਮਿੱਤਰੋ, ਲੱਗ ਗਿਆ ਬਾਈ ਸਿਰਾ ਸਿਰਾ ਗੱਲਬਾਤ ਕਰਾਤੀ।
ਪੈਸੇ ਲਾਇਆਂ ਦਾ ਮੁੱਲ ਮੁੜ ਗਿਆ ਜੱਟ ਦਾ, ਮੁੜ ਗਿਆ ਮੁੱਲ ਪੂਰਾ। ਫਿਰ ਆ ਗੱਲਬਾਤ ਹੋਈ ਪਈ ਆ। ਟਰੈਕਟਰ ਵਿੱਚ ਤੇਰਾ ਬਰਾਬਰ ਹੀ ਆ ਹੁਣ ਤਾਂ ਲੋੜੀ ਉਹੀ ਆ। ਹਾਂ, ਉਹ ਕੰਮ ਅੱਜ ਹੋਇਆ।
ਜਹਾਜ਼ ਹੀ ਹੈ ਬਾਈ ਪੂਰਾ ਇਹਦਾ। ਰੋਇਲਸ ਰੋਇਲਾਂ ਤੇ ਵੀ ਕੈਬਨ ਦਾ ਜਮਾਂ ਹੀ ਸਿਰਾ ਬਾਈ, ਇਹਦੇ ਏਸੀ ਦੀ ਨਾ ਗੱਲਬਾਤ ਅਲੱਗ ਹੈ।
ਮੈਂ ਕਿਹਾ ਜਿਹੜੇ ਕਰੀਏ ਤੁਸੀਂ ਲੈ ਨਹੀਂ ਹੋਣਾ, ਲੈ ਲਿਆ ਨਾ। ਧਿਆਨ ਨਾਲ, ਧਿਆਨ ਨਾਲ।
ਬੁਲਾਓ ਬਈ ਮਿੱਤਰੋ, ਕਰੀਏ ਡਿਲੀਵਰੀ।
ਪਾਸ ਸਾਹਿਬ ਨੂੰ ਬੁਲਾ ਲਓ।
ਲਓ ਬਈ, ਹੁਣ ਹੋਣ ਲੱਗਾ ਪ੍ਰੋਗਰਾਮ ਸ਼ੁਰੂ। ਦੇਖ ਸਕਦੇ ਵੀ ਮਿੱਤਰੋ, ਇਹ ਆਪਣੇ ਮਿੱਤਰ ਸੱਜਣ ਹੈ, ਸਾਹਮਣੇ ਵੀਰ ਖੜਾ ਹੈ ਬਲੈਕ ਟੀ ਸ਼ਰਟ ਦੇ ਵਿੱਚ, ਜਿਹਨੇ ਇਹ ਟਰੈਕਟਰ ਪਰਚੇਜ਼ ਕੀਤਾ।
ਮਗਰ ਨੂੰ, ਮਗਰ ਨੂੰ, ਮਗਰ ਨੂੰ।
ਫੋਟੋ ਕਰ ਦੋ ਬਾਈ ਕੋਈ ਜਣਾ।
ਖੜ ਜਾਓ ਜੀ, ਚਲੋ ਜੀ।
ਬਹੁਤ ਬਹੁਤ ਮੁਬਾਰਕਾਂ ਬਾਈ ਨੂੰ। ਸਾਡੇ ਮਿੱਤਰ ਸੱਜਣ ਦੇ ਬਲੌਗ ਬਣਾ ਰਹੇ ਬਾਈ।
ਹੈ।
ਕੀ ਹਾਲ ਚਾਲ ਵੀਰੇ?
ਸਿੰਗਲ ਚੈਨਲ ਤੇ ਸਾਡਾ ਬਲੌਗ ਜ਼ਰੂਰ ਦਿਖਾ ਦਿਓ ਤੁਹਾਡੇ। ਇੱਧਰ ਮੂੰਹ ਚ ਪਾਈ ਜਾਂਦੇ ਆ।
ਲਓ ਵੀ ਹੋ ਗਈਆਂ ਵਧਾਈਆਂ। ਲਓ ਵੀ ਹੋ ਗਈਆਂ ਪਾਰਟੀਆਂ ਬਾਈ ਵੱਲ।
ਪਈਆਂ ਉੱਥੇ ਚੱਕ ਲਿਆ।
ਲੈ ਵੀ ਵੀਰ ਸਾਡਾ ਲਿਆਇਆ ਕੇਕ ਆਪਣੇ ਵਾਸਤੇ ਬਾਈ।
ਹਜੇ।
ਸਲਾਂਸਰ ਚੈੱਕ ਕਰੋ ਇਹਦਾ ਜਹਾਜ਼ ਦਾ ਉਹਦਾ, ਬਾਕੀ ਗੱਲਾਂ ਨਹੀਂ ਗੱਲਾਂ, ਜਹਾਜ਼ ਹੀ ਹੈ ਪੂਰਾ। ਐਂਡ ਗੱਲਬਾਤ ਆ ਬਾਈ, ਪੂਰਾ ਦੋ ਕਰੋੜ ਦਾ ਪ੍ਰੋਜੈਕਟ ਹੈ ਇਹ। ਬਾਈ ਨੇ ਤਾਮਜਾਮ ਪੂਰਾ ਸਿਰੇ ਵਾਲੀ ਗੱਲਬਾਤ ਕਰਾਈ ਹੈ ਇਹਨੂੰ। ਇਹ ਬੇਲਰ ਹੈ ਜੀ, ਚੌਰਸ ਗੱਠ ਵਾਲਾ, ਜਰਮਨੀ ਤੋਂ ਪੈ ਗਏ।
ਮੂਹਰੇ ਤਾਂ ਤੁਸੀਂ ਚਲਾਉਣਾ ਕੁਛ, ਰੇਕ ਚੱਲੂ ਇਹਦੇ ਮੂਹਰੇ?
ਨਹੀਂ ਨਹੀਂ, ਹਜੇ ਦੇਖਦੇ ਆ।
ਜੇ ਵਜਨ ਵਜਨ ਪਾਉਣ ਦੀ ਲੋੜ ਪਈ ਫਿਰ?
ਨਹੀਂ ਨਹੀਂ, ਵਜਨ ਦੀ ਨਹੀਂ ਲੋੜ ਇਹਦੇ ਤਾਂ।
ਅੰਦਰ ਬੈਲੈਂਸ ਹੀ ਨਾ ਡਬਲ ਟਾਇਰ ਵਾਲਾ।
ਲਓ, ਰੇਕ ਦੀ ਲਾਈਨ ਦਾ ਬੰਨੂ ਬਣਾ।
ਹਾਂਜੀ ਮਿੱਤਰੋ, ਸੋ ਤੁਹਾਨੂੰ ਕਿਵੇਂ ਲੱਗਿਆ ਸਾਡਾ ਅੱਜ ਦਾ ਬਲੌਗ? ਟਰੈਕਟਰ ਬਾਰੇ ਅਗਰ ਕੋਈ ਇਨਫੋਰਮੇਸ਼ਨ ਤੁਹਾਨੂੰ ਚਾਹੀਦੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਤੁਹਾਡਾ ਸਵਾਲ ਜਵਾਬ ਹੈ, ਤਾਂ ਪਲੀਜ਼ ਸਾਨੂੰ ਕਮੈਂਟ ਬਾਕਸ ਦੇ ਵਿੱਚ ਉਹ ਮੈਸੇਜ ਜ਼ਰੂਰ ਕਰਿਓ, ਤਾਂ ਜੋ ਅਸੀਂ ਉਸ ਟੌਪਿਕ ਦੇ ਉੱਪਰ ਨੈਕਸਟ ਟਾਈਮ ਵੀਡੀਓ ਦੇ ਵਿੱਚ ਉਹਨੂੰ ਕਵਰ ਅਪ ਕਰ ਸਕਦੇ ਹਾਂ। So thank you so much. ਚੰਗਾ ਮੈਂ ਮਿੱਤਰ ਸੱਜਣੋ, ਡਿਲੀਵਰੀ ਹੋ ਗਈ ਡਨ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਧੰਨਵਾਦ। Thank you so much.